ਸ਼ਹਿਦ ਬਾਰੇ ਲੋਕਾਂ 'ਚ ਇੱਕ ਬੜਾ ਵੱਡਾ ਭਰਮ ਫੈਲਾਇਆ ਗਿਆ, ਕਿਉਂਕਿ ਲੋਕੀ ਸਿਆਲ 'ਚ ਹੁਣ ਵਰਤਦੇ ਆ ਨਾ, ਅਕਸਰ ਸਾਡੇ ਘਰਾਂ 'ਚ ਹੁੰਦਾ ਸੀ ਸ਼ਹਿਦ ਬਸ ਸਿਆਲ 'ਚ ਮਾੜਾ ਜਿਹਾ ਨਿਆਣੇ ਨੂੰ ਜਾਂ ਤਾਂ ਘੁੱਟੀ ਦੇਣੀ ਆ, ਜਨਮ ਘੁੱਟੀ, ਤੇ ਜਾਂ ਖੰਘ ਵੇਲੇ। ਦਰਅਸਲ ਜਿਹੜਾ ਸ਼ਹਿਦ ਆ ਉਹ ਬਹੁਤ ਵਧੀਆ ਖੁਰਾਕ ਹੈ ਇੱਕ, ਤੁਸੀਂ ਉਹਨੂੰ ਆਪਣਾ ਹਿੱਸਾ ਵੀ ਬਣਾ ਸਕਦੇ ਹੋ, ਦੁੱਧ 'ਚ ਪਾ ਕੇ ਪੀ ਸਕਦੇ ਹੋ, ਚਾਹ ਦੀ ਥਾਂ ਤੇ ਪੀ ਸਕਦੇ ਹੋ, ਖੀਰ 'ਚ ਪਾ ਸਕਦੇ ਹੋ, ਬ੍ਰੈਡ ਦੇ ਉੱਤੇ ਲਾ ਕੇ ਖਾ ਸਕਦੇ ਹੋ, ਮਤਲਬ ਕੁਝ ਵੀ ਕਰ ਸਕਦੇ ਹੋ ਤੁਸੀਂ। ਲੇਕਿਨ ਕੰਪਨੀਆਂ ਸ਼ਹਿਦ ਵੇਚਦੀਆਂ ਨੇ, ਬਹੁਤ ਸਾਰੀਆਂ ਕੰਪਨੀਆਂ ਵੀ ਵੇਚਦੀਆਂ ਨੇ ਔਰ ਉਹ ਬਹੁਤ ਮਹਿੰਗਾ ਵੇਚਦੀਆਂ ਨੇ। ਜਿਹੜੀ ਮੈਂ ਤੁਹਾਨੂੰ ਗੱਲ ਦੱਸਣ ਲੱਗਿਆ ਉਹ ਗੱਲ ਇਹ ਆ ਕਿ ਇਹ ਭਰਮ ਫੈਲਾਇਆ ਗਿਆ ਕੰਪਨੀਆਂ ਵੱਲੋਂ, ਕਈਆਂ ਵੱਲੋਂ, ਕਿ ਜਿਹੜਾ ਸ਼ਹਿਦ ਜੰਮਦਾ ਨਹੀਂ ਨਾ ਧਰਮਿੰਦਰ ਜੀ, ਅਸਲੀ ਸ਼ਹਿਦ ਉਹ ਹੁੰਦਾ। ਮੇਰੀ ਗੱਲ ਸਮਝਦੇ ਹੋ? ਤੁਹਾਡੇ ਚੋਂ ਵੀ ਬਹੁਤ ਸਾਰੇ ਕਹਿੰਦੇ ਹੋਣਗੇ ਜੀ ਇਹ ਤਾਂ ਜੰਮ ਗਿਆ, ਇਹ ਤਾਂ ਅਸਲੀ ਸ਼ਹਿਦ ਨਹੀਂ। ਕੰਪਨੀਆਂ ਨੇ ਇਹ ਗੱਲ ਫੈਲਾ ਦਿੱਤੀ ਕਿ ਇਹ ਜਿਹੜਾ ਜੰਮਦਾ ਸ਼ਹਿਦ ਹੈ ਇਹ ਨਕਲੀ ਹੈ, ਜਿਹੜਾ ਜੰਮਦਾ ਨਹੀਂ ਉਹ ਅਸਲੀ ਸ਼ਹਿਦ ਹੈ, ਔਰ ਜਦੋਂ ਕਿ ਬਿਲਕੁਲ ਗਲਤ ਹੈ ਇਹ। ਸਾਇੰਟੀਫਿਕਲੀ ਜਿਹੜੇ ਸ਼ਹਿਦ ਵੇਚਦੇ ਨੇ, ਅਸਲੀ ਸ਼ਹਿਦ ਬਣਾਉਂਦੇ ਨੇ, ਚਾਹੇ ਤੁਸੀਂ ਕਿਸੇ ਚੰਗੇ ਡਾਕਟਰ ਨਾਲ ਗੱਲ ਕਰ ਲਓ, ਜਿਹੜਾ ਸ਼ਹਿਦ ਜੰਮ ਗਿਆ, ਖੰਡ ਕਦੇ ਨਹੀਂ ਜੰਮਦੀ, ਗਲੂਕੋਜ਼ ਜੰਮਦਾ ਸ਼ਹਿਦ ਦੇ ਵਿੱਚ, ਫਰੈਕਟੋਜ਼ ਹੁੰਦਾ ਹੈ, ਗਲੂਕੋਜ਼ ਹੁੰਦਾ ਹੈ। ਔਰ ਇਹ ਕੰਪਨੀਆਂ ਕਰਦੀਆਂ ਕੀ ਨੇ ਤੁਹਾਨੂੰ ਮੂਰਖ ਬਣਾਉਣ ਲਈ? ਉਹਦੇ ਵਿੱਚੋਂ ਗਲੂਕੋਜ਼ ਤੇ ਫਰੈਕਟੋਜ਼ ਦੀ ਮਾਤਰਾ ਨੂੰ ਡਿਲੂਟ ਕਰ ਦਿੰਦੀਆਂ ਨੇ, ਕੁਝ ਕੱਢ ਲਿਆ ਜਾਂਦਾ ਹੈ, ਉਹਨੂੰ ਕਿਤੇ ਹੋਰ ਵੇਚਿਆ ਜਾਂਦਾ ਹੈ ਔਰ ਤੁਹਾਨੂੰ ਉਹ ਸ਼ਹਿਦ ਦਿੱਤਾ ਜਾਂਦਾ ਜਿਹੜਾ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਹੈ। ਔਰ ਹੁਣ ਰੀਸੈਂਟਲੀ ਕੀ ਹੋ ਰਿਹਾ, ਮੈਨੂੰ ਕੱਲ੍ਹ ਹੀ ਪਤਾ ਲੱਗਿਆ, ਜਿਹੜੇ ਲੋਕੀ ਸ਼ਹਿਦ ਬਣਾ ਰਹੇ ਨੇ ਬਹੁਤ ਵਧੀਆ ਪੱਧਰ ਦੇ ਉੱਤੇ, ਸਾਡੇ ਇੱਥੇ ਪਟਿਆਲੇ 'ਚ ਭੁਪਿੰਦਰ ਸਿੰਘ ਸੰਧਾ ਨੇ, ਉਹਨਾਂ ਦੇ ਬੱਚੇ ਸਾਨੂੰ ਮਿਲੇ, ਉਹਨਾਂ ਤੋਂ ਕੁਝ ਗੱਲਾਂ ਪਤਾ ਲੱਗੀਆਂ। ਉਹ ਕਹਿੰਦੇ ਆ ਚਾਈਨਾ ਨੇ ਇੱਕ ਸਿਰਪ ਬਣਾਇਆ ਚੌਲਾਂ ਤੋਂ ਤੇ ਮੱਕੀ ਤੋਂ, ਉਹ ਸਿਰਪ ਨੂੰ ਉਹਦੇ ਵਿੱਚ ਪਾ ਕੇ ਨਕਲੀ ਸ਼ਹਿਦ ਬਣਨਾ ਸ਼ੁਰੂ ਹੋ ਗਿਆ।